ਨੇਪਾਲ ਦਾ ਬਾਰਡਰ ਹੈ।
ਤੇ ਹਾਂਜੀ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ ਇੱਥੇ ਮੈਂ। ਆਹ ਦੇਖੋ ਰੁੱਖ, ਇੰਨੇ ਵਧੀਆ ਸੰਘਣੇ ਰੁੱਖ ਨੇ ਇੱਥੇ, ਕਿਆ ਬਾਤ ਹੈ।
ਕਿਹੜੇ ਕਿਹੜੇ।
ਇੱਥੇ ਅਸੀਂ ਸਿਰਫ ਇਸ ਟਾਈਮ ਨੇਪਾਲ ਤੋਂ ਲਗਭਗ 4-5 ਕਿਲੋਮੀਟਰ ਦੇ ਪਹਿਲਾਂ ਬਿਲਕੁਲ ਪਿੱਛੇ ਖੜੇ ਆ। ਇੱਥੋਂ ਹੁਣ ਅਸੀਂ ਇੱਕ ਬੰਸਾਲ ਕਟਾਉਣਾ, ਕਟਾ ਕੇ ਫਿਰ ਕਰਨਾ। ਦੇਖੋ ਰੁੱਖ ਦੇਖੋ ਯਾਰ, ਇੱਕ ਚੈੱਕ ਕਰੋ ਤੁਸੀਂ। ਤੇ ਬਾਰਿਸ਼ ਹੋ ਰਹੀ ਆ ਤੇ ਬਾਰਿਸ਼ ਦੀ ਆਵਾਜ਼ ਕਿੰਨੀ ਸੋਹਣੀ ਆ ਰਹੀ ਹੈ, ਕਿਆ ਬਾਤ ਹੈ। ਤੇ ਹੁਣ ਅਸੀਂ ਨੇਪਾਲ ਦੇ ਬਾਰਡਰ ਤੇ ਜਾ ਕੇ ਨੇਪਾਲ ਐਂਟਰ ਕਰਕੇ ਫਿਰ ਤੁਹਾਨੂੰ ਵੀਡੀਓ ਬਣਾਉਂਦੇ ਆ, ਬਾਕੀ ਦਿਖਾਉਂਦੇ ਤੁਹਾਨੂੰ ਅਸੀਂ ਉੱਥੇ ਦਾ ਨਜ਼ਾਰਾ। So thank you so much ਜੀ।
ਆ ਪਰਚੀ
ਤੇ ਆ ਚੁੱਕੇ ਆ ਜੀ, ਆ ਆ ਗਿਆ ਜੀ ਆਪਾਂ ਬਰਾਜ ਦੇ ਉੱਤੇ ਜਿਹੜਾ ਨੇਪਾਲ ਨੂੰ ਐਂਟਰ ਕਰਦਾ ਆ। ਤੇ ਆ ਪਰਚੀ ਕਟਾਈ ਸੀ ਆਪਾਂ ਭਾਜੀ, 35 ਰੁਪਏ ਦੀ ਪਰਚੀ ਕਟਾਈ ਆ।
35 ਰੁਪਏ ਦੀ ਪਰਚੀ ਕਟਾਈ ਆ।
ਤੇ ਇਹਦਾ ਜਿਹੜਾ ਟਾਈਮਿੰਗ ਆ ਨੇਪਾਲ ਚ ਐਂਟਰ ਕਰਨ ਲਈ 2 ਤੋਂ ਲੈ ਕੇ 4 ਵਜੇ ਤੱਕ ਦਾ ਆ ਬਰਾਜ ਖੁੱਲਣ ਦਾ, ਕਿਉਂਕਿ ਜਿਹੜਾ ਸਾਨੂੰ ਪਤਾ ਐਵੇਂ ਮੈਂ ਕਹਿੰਦਾ 12 ਤੋਂ 4 2 ਦਾ, ਉਹ ਮੈਂ ਐਗਜ਼ੈਕਟ ਨਹੀਂ ਕਹਿੰਦਾ, ਪਰ ਜਿਹੜਾ 2 ਤੋਂ 4 ਤੱਕ ਜਿਹੜਾ ਇਹ ਗੇਟ ਖੁੱਲਣ ਦਾ ਐਗਜ਼ੈਕਟ ਟਾਈਮ ਹੈ ਨੇਪਾਲ ਚ ਐਂਟਰ ਕਰਨ ਦੇ ਲਈ। ਤੇ ਉਧਰ ਨੇਪਾਲ ਚੋਂ ਵਾਪਸੀ ਆਉਣ ਲਈ ਟਾਈਮ ਕਿਹੜਾ, ਉਹ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਅਗਲਾ ਟਾਈਮ ਕਿਹੜਾ ਹੋ ਸਕਦਾ ਹੈ। ਤੇ ਸੋ ਹੁਣ ਅਸੀਂ ਨੇਪਾਲ ਐਂਟਰ ਕਰਨ ਲੱਗੇ ਹਾਂ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਵੀ ਕੀ ਸਿਸਟਮ ਨਿਕਲਦਾ। ਕਿਉਂ ਭਾਜੀ?
ਬਿਲਕੁਲ ਜੀ।
ਠੀਕ ਹੈ ਨਾ?
ਲਓ ਜੀ, ਟ੍ਰੈਫਿਕ ਚੱਲ ਪਿਆ, 2 ਵੱਜ ਗਏ ਆ ਤੇ ਗੇਟ ਗਿਆ ਖੁੱਲ।
ਬਿਲਕੁਲ ਭਾਜੀ। ਤੇ ਲਓ ਜੀ, ਆ ਬਰਾਜ ਆ ਗਿਆ, ਹੁਣ ਆਪਾਂ ਕ੍ਰਾਸ ਕਰਕੇ ਜਾਣਾ ਨੇਪਾਲ ਚ। ਆ ਇਧਰੋਂ ਇੱਕ ਪਾਸੇ ਗੱਡੀਆਂ ਜਾਣੀਆਂ ਤੇ ਇੱਕ ਪਾਸੇ ਆਉਂਦੀਆਂ ਨੇ। ਹੁਣ ਇਧਰੋਂ ਕ੍ਰਾਸ ਕਲੀਅਰ ਕਰਕੇ ਦੋਨੇ ਪਾਸੇ ਟਾਈਮਿੰਗ ਸੇਮ ਹੀ ਹੈ, ਜਿਹਦੇ ਵਿੱਚ 6 ਵਜੇ ਤੋਂ 7 ਵਜੇ ਤੱਕ, 2 ਤੋਂ 4 ਵਜੇ ਤੱਕ, ਜੋ ਸੇਮ ਟਾਈਮਿੰਗ ਹੀ ਹੈ ਜੀ। ਤੇ ਬਾਕੀ ਰੋਡ ਬਿਲਕੁਲ ਇੱਕ ਸਿੰਪਲ ਜਿਹਾ ਰੋਡ ਆ। ਇਧਰ ਪਾਣੀ ਪਾਣੀ ਹੈ ਚਾਰੇ ਪਾਸੇ, ਉੱਪਰੋਂ ਰੱਬ ਨੇ ਪਾਣੀ ਪਾਣੀ ਕੀਤਾ ਪਿਆ, ਇਹ ਕਹਿੰਦੇ ਨੇ ਪਾਣੀ ਪਾਣੀ ਕੀਤਾ ਪਿਆ। ਲਓ ਜੀ, ਨੇਪਾਲ ਦੀ ਦਿਖਾ ਲਈਏ ਤੁਹਾਨੂੰ ਸੜਕਾਂ। ਤੇ ਆਹ ਨੇਪਾਲ ਚੋਂ ਕਰਾ ਲਈਏ ਜੀ ਆਪਾਂ ਕਰੰਸੀ ਚੇਂਜ, ਹਜ਼ਾਰ ਹਜ਼ਾਰ ਦੇ, ਸੌ ਸੌ ਦੇ, ਤੇ ਟੋਟਲ ਕਰੰਸੀ ਬਣੀ ਆ ਜੀ। ਆਪਾਂ 9000 ਕਢਵਾਇਆ ਸੀਗਾ ਤੇ ਸਾਨੂੰ ਮਿਲਿਆ 14,400 ਰੁਪਈਆ। ਤੇ ਹੁਣ ਇੱਥੋਂ ਅਸੀਂ 1200 ਦੇ ਦੇਣਾ ਇਹਨਾਂ ਨੂੰ ਤੇ ਬਾਕੀ ਸਾਡੇ ਲਈ ਵਾਧੂ ਆ। ਕਿਉਂ ਭਾਜੀ?
ਬਹੁਤ ਆ ਜੀ।
ਮੁੱਕਦੇ ਨਹੀਂ। ਲਓ ਜੀ, ਫਾਈਨਲੀ ਆ ਗਿਆ ਨੇਪਾਲ ਦੇ ਵਿੱਚ। ਤੇ ਆਹ ਦੇਖ ਲਓ ਨੇਪਾਲ ਦੇ ਜਵਾਕ, ਸਕੂਲ ਦੀ ਛੁੱਟੀ ਹੋਈ ਆ।
ਟੱਪੂ ਟੱਪੂ ਕਰਦੇ।
ਤੇ ਹੁਣ ਭਾਈ ਭੁੱਖ ਲੱਗੀ ਆ
ਬਹੁਤ ਜ਼ਬਰਦਸਤ।
ਤੇ ਖਾਣਾ ਕੀ ਆ ਫਿਰ ਦੱਸ?
ਜੋ ਨੇਪਾਲ ਦੇ ਵਿੱਚ ਕੁਝ ਨੇਪਾਲ ਦੀ ਕੋਈ ਸਪੈਸ਼ਲ ਡਿਸ਼ ਲੱਭਦੇ ਆ, ਇੱਥੇ ਪੁੱਛਦੇ ਆ।
ਚਲੋ ਫਿਰ ਹੁਣ ਆਪਾਂ ਨੇਪਾਲ ਦਾ ਕੁਝ ਖਾਣਾ ਪੀਣਾ ਲੱਭੀਏ, ਟੇਸਟੀ ਜਿਹਾ ਕੁਝ ਵਧੀਆ ਜਿਹਾ, ਤੇ ਟਰਾਈ ਕਰੀਏ ਵੀ ਕੀ ਮਿਲਦਾ ਇੱਥੇ। ਉਹਨਾਂ ਨੇ ਪਹਿਲੀ ਗੱਲ ਆਪਾਂ ਨੂੰ ਪੰਜਾਬੀ ਦੇਖ ਕੇ ਕਹਿਣਾ, ਸਰ ਯਹਾਂ ਮਿਲੇਗਾ ਪਰਾਂਠਾ, ਆਲੂ ਪਰਾਂਠਾ।
ਪੰਜਾਬੀ ਦੇਖਦੇ ਹੀ ਬੰਦਾ ਸਭ ਤੋਂ ਪਹਿਲਾਂ ਕਹਿੰਦਾ ਪਰਾਂਠਾ।
ਬਿਲਕੁਲ, ਆਲੂ ਪਰਾਂਠੇ ਖਾ ਲਓ ਭਾਈ,
ਉਹਨਾਂ ਲਈ ਉਹਨਾਂ ਨੂੰ ਲੱਗਦਾ ਆਪਾਂ ਸਵੇਰੇ, ਦੁਪਹਿਰ, ਸ਼ਾਮ ਪਰਾਂਠੇ ਹੀ ਖਾਂਦੇ ਆ।
ਇਹ ਪਰੌਂਠੇ ਖਾਂਦੇ ਆ। ਸਹੀ ਗੱਲ ਆ ਭਾਈ। ਤੇ ਨੇਪਾਲ ਫਿਲਹਾਲ ਹੀ ਘੜੀ ਤਾਂ ਹਜੇ ਇਦਾਂ ਦਾ ਲੱਗਣ ਡਿਆ ਜਿਵੇਂ ਦਾ ਆਪਣਾ ਯੂਪੀ ਆ। ਆ ਮੱਝਾਂ ਦੇਖ ਲਓ ਜੀ ਨੇਪਾਲ ਦੀਆਂ,
ਬੰਦੇ ਘਾਹ ਤੇ ਚੱਲਦੇ ਪਏ ਤੇ ਮੱਝਾਂ ਰੋਡ ਤੇ।
ਮੱਝਾਂ ਰੋਡ ਤੇ। ਚਲੋ ਤੇ ਹੁਣ ਅਗਲਾ ਦੇਖਦੇ ਆ ਜਿੱਥੇ ਹੋਟਲ ਵਗੈਰਾ ਲਵਾਂਗੇ, ਫਿਰ ਦੇਖਦੇ ਆ ਉੱਥੇ ਕੀ ਬਣਦਾ, ਕਿਵੇਂ ਸਿਸਟਮ ਹੈਗਾ ਉੱਥੇ।
ਤੇ ਲਓ ਜੀ, ਅਸੀਂ ਆਏ ਹਾਂ ਆਹ ਦੁਕਾਨ ਤੇ, ਪੋਖਰਾ ਹੋਟਲ ਐਂਡ ਲੌਜ। ਇੱਥੇ ਨਾਲ ਹੀ ਨਾ ਇਹਨਾਂ ਦੇ ਹੋਟਲ ਦੇ ਵਿੱਚ ਹੀ ਨਾਲ ਇੱਕ ਠੇਕੇ ਵੀ ਨਾਲ ਹੀ ਇਹਨਾਂ ਦੇ।
ਉਹ ਸਿਰਫ ਆਪ ਨੂੰ ਸਿਰਫ ਸਾਫ ਸੁਥਰਾ ਹੈ।
भाई, ये ठेके का लाइसेंस लेना पड़ता है यहाँ पे अलग से?
ਦੂਸਰਾ ਬੱਚਿਆਂ ਲਈ ਵਧੀਆ ਹੈ, ਬੱਚਿਆਂ ਦੀ ਐਜੂਕੇਸ਼ਨ ਐਂਡ ਐਵਰੀਥਿੰਗ ਬਹੁਤ ਵਧੀਆ ਹੈ।
ओके। अच्छा, बिना लाइसेंस से अलाउड नहीं है। ਔਰ ਇਧਰ ਰਜਤ ਭਾਈ ਹੁਣੀ ਐਡੀ ਵੱਡੀ ਥਾਲੀ ਖਤਮ ਕਰ ਚੁੱਕੇ ਨੇ ਜੀ, ਆਹ ਦੇਖ ਸਕਦੇ ਹੋ ਤੁਸੀਂ।
ਅੱਛਾ।
ਤੇ ਸੋ ਆਪਾਂ ਹੁਣ ਤੁਹਾਨੂੰ ਇੱਕ ਵਾਰੀ ਬਾਹਰ ਦੀ ਝਲਕ ਦਿਖਾਈਏ ਇੱਕ ਵਾਰੀ। ਲਓ ਜੀ, ਆਹ ਇਦਾਂ ਦੇ ਪਸ਼ੂ ਸਾਡੇ ਵੀ ਆ। ਆਹ ਇਧਰ ਬਾਈ ਹੁਣ ਸੁੱਤੇ ਪਏ ਨੇ, ਗਰਮੀ ਦਾ ਨਜ਼ਾਰੇ ਲੈ ਰਹੇ ਨੇ। ਤੇ ਆਹ ਆ ਜੀ ਇੱਕ ਮਹਿੰਦਰ ਨਗਰ ਦਾ ਮੇਨ ਚੌਂਕ, ਇੱਧਰਲੇ ਪਾਸੇ ਦੇਖੋ। ਲਓ ਜੀ, ਇੱਥੇ ਪਾਰਕਿੰਗ ਦਾ ਪੈ ਗਿਆ ਰੌਲਾ ਤੇ ਪਾਰਕਿੰਗ ਲਾ ਤਾਂ ਦਿੱਤੀ ਆ, ਪਰ ਇੱਥੇ ਰੇਟ ਹੈਗਾ 110 ਰੁਪਏ ਇੰਡੀਅਨ, 176 ਰੁਪਏ ਬਣਦੇ ਆ ਨੇਪਾਲੀ।
ਇੱਕ ਇੰਡੀਅਨ,
ਅਸੀਂ ਉਹਨੂੰ ਦਿੱਤੇ ਆ ਨੇਪਾਲੀ ਨੂੰ, ਉਹਨੂੰ ਦਿੱਤੇ ਆ 500 ਰੁਪਏ ਨੇਪਾਲੀ ਦੇਤਾ ਵੀ ਤੂੰ ਸਾਨੂੰ ਖੁੱਲੇ ਦੇ ਦੇ, ਤੇ ਉਹਦੇ ਕੋਲ ਪਤੰਦਰ ਕੋਲ ਖੁੱਲੇ ਨਹੀਂ।
ਕਿਉਂਕਿ 176 ਦੇ ਖੁੱਲੇ ਕਰਨੇ ਔਖੇ ਆ, 110 ਦਾ ਖੁੱਲਾ ਹੋ ਜਾਂਦਾ।
ਚੱਲ 180 ਤੇ ਕਰ ਲਵੇ, ਕੁਛ ਤਾਂ ਕਰੇ।
ਆਹੋ।
ਤੇ ਇਧਰ ਆ ਮਾਰਕੀਟ ਆ ਜੀ, ਇਹ ਤਾਂ ਗੋਲਡ ਪਤਾ ਕਰਨਾ ਵੀ ਗੋਲਡ ਕੀ ਰੇਟ ਚੱਲਦਾ ਹੈ। ਤੇ ਹਾਂਜੀ, ਤੇ ਨੇਪਾਲ ਦੇ ਵਿੱਚ ਆ ਜੀ, ਤੇ ਨੇਪਾਲ ਦੀ ਰਾਤ ਜਿੱਥੇ ਅਸੀਂ ਹੋਟਲ 'ਚ ਰੁਕੇ ਸੀ, ਤੇ ਉੱਥੇ ਅਸੀਂ ਆਹ ਹੋਟਲ ਹੈ ਇੱਕ, ਆ ਜੋ ਉਹਦੇ ਹੋਟਲ ਦੇ ਅਸੀਂ ਖੜੇ ਆ ਰੈਸਟੋਰੈਂਟ ਦੇ ਵਿੱਚ।
ਰੈਸਟੋਰੈਂਟ ਦਾ, ਹੋਟਲ ਦਾ ਨਾਮ ਹੈ ਸਿਧਾਰਥ।
हाँ, सिद्धार्था। अच्छा, एक चीज़ बतानी है, यहाँ का जो स्टाफ है ना, बहुत बढ़िया है यार, और हॉस्पिटैलिटी बहुत अच्छी है ना इन्होंने, ਇਹ ਗੱਲ ਪੱਕੀ ਹੈ।
ਬਹੁਤ ਸੌਫਟ ਸਪੋਕਨ ਤੇ ਬਹੁਤ ਵਧੀਆ, ਜੋ ਵੀ ਕੁਝ ਪੁੱਛੋ ਇਹ ਨਹੀਂ ਕਿ ਇਹਨਾਂ ਨੂੰ ਨੱਠਣ ਭੱਜਣ ਦੀ ਪਈ ਹੈ, ਆਰਾਮ ਨਾਲ ਦੱਸਦੇ ਆ।
ਹਾਂ, ਅੱਛਾ, ਪਰ ਇੱਕ ਇੱਕ ਗੱਲ ਜ਼ਰੂਰ, ਇਹ ਨੇਪਾਲੀਆਂ ਨੇ ਸਾਡੇ ਪੰਜਾਬ ਨਾਲ ਧੱਕਾ ਕੀਤਾ ਆ। ਜਿਹੜੇ ਨੇਪਾਲੀ ਸ਼ੈਫ ਸਾਡੇ ਪੰਜਾਬ 'ਚ ਜਾਂਦੇ ਆ, ਉਹ ਉੱਥੇ ਜਾ ਕੇ ਨਿਊਡਲ ਬਰਗਰ ਬਹੁਤ ਬਣਾਉਂਦੇ ਆ, ਤੇ ਇੱਥੇ ਸਾਨੂੰ ਬਰਗਰ ਨਹੀਂ ਲੱਭਾ। ਕਿਉਂ ਭਾਜੀ, ਲੱਭਾ ਕਿ ਨਹੀਂ, ਦੱਸ ਮੈਨੂੰ?
ਆਪ ਹੈਲਦੀ ਖਾਂਦੇ ਆ ਅਗਲੇ ਤੇ ਤੁਹਾਨੂੰ ਖਵਾਉਂਦੇ ਨੂਡਲ।
ਹਨਾ, ਨਿਊਡਲ ਬਰਗਰ ਕੋਈ ਨਹੀਂ ਦੇ ਲਾ ਵੀ ਕਿਤੇ ਨਹੀਂ ਸਾਨੂੰ ਲੱਭਾ ਜੋ ਆਪਣਾ ਪੰਜਾਬ 'ਚ ਹੈਲਦੀ ਇਹ ਚੀਜ਼ਾਂ ਬਣਾ ਕੇ ਦਿੰਦੇ ਸਾਨੂੰ।
ਬਿਲਕੁਲ ਜੀ।
ਤੇ ਇੱਥੇ ਤੁਹਾਨੂੰ ਦਿਖਾ ਦਈਏ ਮੈਨੂ, ਇੱਕ ਵਾਰ ਦਿਖਾਉਣਾ ਮੈਂ ਤੁਹਾਨੂੰ ਵੀ ਇੱਥੇ ਕਿਹੜੇ ਰੇਟ ਚੱਲਦੇ ਨੇ। ਤੇ ਅਸੀਂ ਨਾ ਇੱਥੇ ਇੱਕ ਪਰਾਂਠਾ ਆਰਡਰ ਕੀਤੇ ਆ। ਆਹ ਦੇਖੋ ਜੀ, ਆਹ ਜਿਹੜੇ ਰੇਟ ਆ, ਨੇਪਾਲੀ ਰੇਟ ਆ ਇਹ। ਤੇ ਅਸੀਂ ਕੀਤਾ ਆ ਸਟਫ ਪਰਾਂਠਾ, 345 ਰੁਪਏ ਦੇ ਦੋ ਪਰੌਂਠੇ, ਨਾਲ ਚਾਹ, ਨਾਲ ਦਹੀਂ। ਪਰ ਇੱਥੇ ਦਾ ਸਾਨੂੰ ਵਧੀਆ ਲੱਗਾ। ਰਾਤੀ ਅਸੀਂ ਕੈਸੀਨੋ ਗਏ ਆ, ਉੱਥੇ ਕਿਆ ਕਮਾਲ ਦੇ ਵੇਵ ਸੀ ਯਾਰ, ਹਨਾ?
ਵਧੀਆ 2-3 ਘੰਟੇ ਪਹਿਲੀ ਵਾਰ ਗਏ ਤੇ 2-3 ਘੰਟੇ ਵਧੀਆ ਟਾਈਮ ਪਾਸ ਹੋਇਆ ਉੱਥੇ।
ਇੱਕ ਨਵਾਂ ਐਕਸਪੀਰੀਅੰਸ ਸੀਗਾ। ਬਿਲਕੁਲ, ਤੇ ਬਹੁਤ ਘੱਟ ਪੈਸੇ ਨਾਲ ਚਾਹੀਏ 2-3 ਘੰਟੇ ਇੰਜੋਏ ਕੀਤਾ, ਨਾਲੇ 500 ਰੁਪਏ ਜਿੱਤ ਕੇ ਲੈ ਕੇ ਆਏ।
ਦੇਖੋ, ਪੈਸੇ ਉਹ ਹਾਰਦਾ ਵੀ ਜਿਹਨੇ ਜਾ ਕੇ ਉੱਥੇ ਡਰਿੰਕ ਕਰਨੀ ਆ, ਨਸ਼ੇ 'ਚ ਪੈਸੇ ਲਾਣੇ ਆ।
ਡਰਿੰਕ ਕਰਨੀ ਆ, ਹਾਂ, ਇੰਜੋਏ ਕਰਨ, ਤੇ ਅਸੀਂ ਇੰਜੋਏ ਕੀਤਾ, ਪੂਰਾ ਇੰਜੋਏ ਕੀਤਾ ਅਸੀਂ।
ਆਪਾਂ ਗਏ ਸੀ ਇੰਜੋਏ ਕਰਨ ਦੇ ਹਿਸਾਬ ਨਾਲ, ਆਪਾਂ ਬੜਾ ਵਧੀਆ ਇੰਜੋਏ
ਤੇ ਸੋ ਹੁਣ ਪ੍ਰਸ਼ਾਦਾ ਸਾਡਾ ਰੋਟੀ ਆਉਣ ਲੱਗੀ ਆ, ਪਰੌਂਠਾ ਪਰੌਂਠਾ ਖਾ ਕੇ ਅਸੀਂ ਨਿਕਲਦੇ ਆ ਤੇ ਅਗਲੇ ਜਿਹੜੇ ਹੈਗੇ ਆ ਹੋਰ ਪਾਸੇ ਚੱਲੀਏ। ਤੇ ਇੱਕ ਇੱਥੇ ਹੈਗਾ ਆ ਝੂਲਾ ਬ੍ਰਿਜ, ਹੁਣ ਆਪਾਂ ਜਾਣਾ ਉੱਥੇ। ਪਹਿਲਾਂ ਮਾਰਕੀਟ ਚੱਲਾਂਗੇ, ਫਿਰ ਚੱਲਾਂਗੇ ਝੂਲ ਦੇ ਬ੍ਰਿਜ ਤੇ।
मैं दूसरा बना के रखा था रूम में।
बना के रखा था स्पाइसी वाला।
इसमें है नमक वगैरह?
हाँ, इसमें आप ट्राई कीजिए।
तो एक प्लेट भी। हाँ जी, मेरे को दूसरी प्लेट दे दीजिए।
ਇੱਦੀ ਖਾ ਲਾ।
ਤੇ ਇਹ ਪਰੌਂਠਾ ਖਾਧਾ ਸੀ, ਲਿਆ ਸੀ ਅਸੀਂ ਇਹਨਾਂ ਕੋਲੋਂ, ਤੇ ਮਜ਼ਾ ਨਹੀਂ ਆਇਆ ਕਿਉਂਕਿ ਨਮਕ ਬਿਲਕੁਲ ਹੈ ਨਹੀਂ ਸੀ।
ਨਮਕ, ਮਿਰਚ, ਮਸਾਲਾ ਕੁਛ ਨਹੀਂ।
ਨਮਕ, ਮਿਰਚ, ਮਸਾਲਾ ਕੁਛ ਨਹੀਂ ਸੀ। ਤੇ ਹੁਣ ਦੁਬਾਰਾ ਉਹਨਾਂ ਨੇ ਪਰੌਂਠਾ ਸਾਨੂੰ ਦਿੱਤਾ ਬਣਾ ਕੇ।
ਔਰ ਉਹਨਾਂ ਕੀ ਲੱਗਿਆ ਤੁਹਾਨੂੰ ਹੁਣ ਜ਼ਿਆਦਾ?
ਮੈਨੂੰ ਮਿਰਚ ਕਰਾਰੀ ਲੱਗੀ, ਪਰ ਨਮਕ ਬਿਲਕੁਲ ਹੈਗਾ।
ਚਲੋ ਹੁਣ ਜਿੱਦਾਂ ਹੈ।
ਇਹ ਇੰਡੀਆ ਦਾ ਘੱਟੋ ਘੱਟ ਮੇਰੇ ਹਿਸਾਬ ਨਾਲ 350 ਦਾ ਸੀਗਾ ਨੇਪਾਲੀ।
200 ਰੁਪਏ ਦਾ ਹੋ ਗਿਆ।
ਇੰਡੀਆ ਦਾ 200 ਰੁਪਏ ਦਾ, 200 ਕੁਛ ਰੁਪਏ ਦਾ ਇੰਡੀਆ ਦਾ ਹੋ ਗਿਆ ਜੀ।
200 ਕੁਛ ਰੁਪਏ। ਦੋ ਪਰੌਂਠੇ ਤੇ ਚਾਹ ਦੇ ਨਾਲ ਦਹੀਂ।
ਦੋ ਪਰੌਂਠੇ ਚਾਹ ਦੇ ਨਾਲ ਦਹੀਂ ਲਗਭਗ 200 ਰੁਪਏ ਦੇ ਆ ਇਹ, ਪਰ ਮਜ਼ਾ ਜਮਾਂ 100 ਰੁਪਏ ਦਾ ਨਹੀਂ ਆਇਆ।
ਠੀਕ ਹੈ। ਅੱਛਾ, ਮਸ਼ਰੂਮ ਦਾ ਅਚਾਰ ਹੈ।
ਹਾਂਜੀ, ਅੱਛਾ, ਸਾਡੇ ਤਾਂ ਥੋੜੀ ਜਿਹੀ ਪਰੌਂਠੇ 'ਚ ਦਿੱਕਤ ਸੀਗੀ ਤੇ अभी इन्होंने हमें ये चीज़ दी है। एक चीज़ ये सब्जी है आलू की और मटर, और ये है एक मशरूम का अचार। क्या बात है, मैं पहले नहीं, सीरियसली।
ਪਹਿਲੀ ਵਾਰੀ ਮਸ਼ਰੂਮ ਦਾ ਅਚਾਰ ਮੈਂ ਇਦਾਂ ਦੇਖਿਆ।
क्या बोलते हैं नेपाल।
ਅਦਰਕ ਵਰਗਾ ਲੱਗ ਰਿਹਾ।
हाँ, तो भाई क्या नाम है आपका?
अच्छा है, हेल्दी के लिए।
भाई, आपका क्या नाम है?
दीपेंद्र है।
दीपेंद्र।
हाँ जी।
दीपेंद्र राय।
जी, दीपेंद्र आयर, राय नहीं, आयर है वो।
आयन।
आयर, आयर, AYR, आयर।
अच्छा, ऑयर।
जी जी।
क्या बात है। और ਭਾਈ ਚੈੱਕ ਕਰੋ, ਨਵੀਂ ਆਈਟਮ ਦਿੱਤੀ ਹੈ ਬਾਈ ਉਹਨਾਂ ਨੇ।
ਛੋਟੀ ਲਊਂਗਾ ਬੁਰਕੀ ਤੇ ਵਿੱਚੋਂ ਹਜੇ ਆਪਾਂ ਇਹਨੂੰ ਕੱਢ ਲੈਂਦੇ ਹਾਂ।
ਯਾਰ, ਮਸ਼ਰੂਮ ਐਡਾ ਲੰਮਾ ਹੁੰਦਾ?
और लंबा वाला जो रहता है ना, ये हमारा उसमें मिलता है।
अच्छा, जो लंबा वाला मशरूम होता है।
मौसम वो है, जंगल में मिलता है ना।
अच्छा, जंगली मशरूम जो।
जी।
ਟੇਸਟ ਹੀ ਬਦਲ ਗਿਆ, ਬਹੁਤ ਡਿਫਰੈਂਟ ਤੇ ਬਹੁਤ ਵਧੀਆ ਹੈ, ਟਰਾਈ ਕਰੋ।
ਅੱਛਾ, ਲਿਆਓ ਜੀ, ਲਿਆਓ। ਆ ਫੜੋ, ਆ ਫੜੋ ਭਾਈ ਸਾਹਿਬ। ਮੈਂ ਪਾਉਣਾ, ਮੈਂ ਆਪਣੇ ਲਈ ਪਾਉਣਾ ਭਾਈ।
ਥੋੜਾ ਜਿਹਾ ਪਾ ਲੈਂਦੇ ਆ।
ये पकड़ो मेरा फोन।
जिसका प्रोटीन वगैरह मात्रा रहता है उसमें ज़्यादा है।
ਇਹ ਆਹ।
जंगल का जो फ्रेश है ना, ओरिजिनली जो मिलता है, उसके लिए ये बेस्ट है।
ਅੱਛਾ। ਅੱਛਾ, ਬਾਈ ਹੁਣਾਂ ਨੇ ਸਾਨੂੰ ਨਾ ਇੱਕ ਮਸ਼ਰੂਮ ਦਾ ਅਚਾਰ ਦਿੱਤਾ। ਪਹਿਲਾਂ ਤਾਂ ਨਾ ਇਹਨੂੰ ਵੈਸੇ ਟੇਸਟ ਕਰਦੇ ਆ ਮਸ਼ਰੂਮ ਦੇ ਅਚਾਰ ਨੂੰ। ਇਹ ਜਿਹੜਾ ਮਸ਼ਰੂਮ ਆ ਨਾ, ਇਹ ਨੇਪਾਲ ਦੇ ਵਿੱਚ ਜਿਹੜਾ ਜੰਗਲ ਦੇ ਵਿੱਚ ਮਸ਼ਰੂਮ ਮਿਲਦਾ ਵੱਡਾ ਵਾਲਾ, ਇਹ ਉਹਨੂੰ ਕ੍ਰਸ਼ ਕਰਕੇ ਉਹਦਾ ਅਚਾਰ ਬਣਾਉਂਦੇ ਆ। ਉਹ ਹਾਂ, ਇਤਨਾ ਸਪਾਈਸੀ!
अचार स्पाइस, नेपाली खाना स्पाइसी रहता है सर, अचार वगैरह।
ਕੀ ਬਾਤ ਹੈ। ਹੁਣ ਇੱਕ ਸਬਜ਼ੀ ਇਹਦੇ ਨਾਲ ਜ਼ਰੂਰ ਲੈਣੀ ਪੈਂਦੀ ਹੈ। ਹੁਣ ਮੈਨੂੰ ਪਤਾ ਲੱਗਾ ਅਸਲ ਗੇਮ।
इसमें जो है, जो नेपाली हमारा लोकल का जो है ना, ये सब उस हिसाब से बना होता है।
ਮੈਂ ਦੱਸਦਾ ਕੀ ਆ, ਪਰੌਂਠੇ ਦੇ ਵਿੱਚ ਨਮਕ ਤਾਂ ਘੱਟ ਰੱਖਦੇ ਆ ਇਹ, ਕਿਉਂਕਿ ਸਬਜ਼ੀ ਦੇ ਵਿੱਚ ਜਿਹੜੀ ਹੁੰਦੀ ਆ ਉਹ ਕਰਾਰੀ ਹੁੰਦੀ ਆ। ਜੇ ਪਰੌਂਠਾ ਵੀ ਸਪਾਈਸੀ ਕਰਤਾ, ਉਹਦੇ ਵਿੱਚ ਵੀ ਨਮਕ ਜ਼ਿਆਦਾ ਪਾਤਾ, ਤੇ ਉਹ ਫਿਰ ਮਿਸਮੈਚ ਹੋ ਜਾਣਾ ਚੀਜ਼, ਉਹ ਖਰਾਬ ਲੱਗਣੀ ਆ। तभी इसमें नमक कम है और इसमें ये करारापन है और इसलिए ये ऐसी चीज़ देते हैं और बहुत अच्छा अभी फ्लेवर अच्छा बढ़ रहा है। तो सो अभी इसको फिनिश करते हैं, उसके बाद में बात करते हैं। Thank you.
ਤੇ ਭਾਈ ਹੁਣ ਦੱਸ ਰਹੇ ਸੀ ਕਿਵੇਂ ਲੱਗੀ? ਹੁਣ ਮੇਰੇ ਸੀਸੀ ਨਿਕਲ ਲਿਆ।
यार सब्जी बड़ी जबरदस्त लगी, बहुत बहुत ही मजेदार।
सीरियसली? भाई, पहले क्यों नहीं लेके आए इसको?
नहीं, अब सब्जी के साथ बोलते तो मैं यही लाता।
अच्छा।
खास में आलू मटर का जो होता है ना ड्राई, वो उसके साथ उसी सर्व होता है। हम लोग जो
ਸਰਦੀਆਂ 'ਚ ਪਸੀਨੇ ਨਿਕਲਦੇ ਨੇ, पर
सीरियसली?
जो नेपाल में जो खाते हैं ना, हम लोग
मजा आ गया।
हाँ,
उसके साथ ही खाते हैं, इसकी वजह से वो सब करते हैं हम लोग आलू पराठे के साथ।
ओके, क्या बात है, बहुत बढ़िया यार, बहुत बढ़िया। अच्छा लगा यार आपके होटल में ना रह के, यहाँ का खाना टेस्ट करके बहुत बढ़िया लगा यार।
हम लोग का मेनू जो बना है लोकल, उसको मिक्स करके बना हुआ है, ऐसा लोगों को लगे थोड़ा सा हमारा मिक्स जो है ना, लोकल फ्लेवर भी लगे, इसी वजह से वो।
अच्छा। ਚਲੋ thank you ਭਾਜੀ, ਬਹੁਤ ਵਧੀਆ ਲੱਗਾ ਯਾਰ ਤੁਹਾਨੂੰ ਮਿਲ ਕੇ। Thank you so much.
Thank you, thank you.
आप यहाँ हाथ नहीं मिलाते ना, आप यहाँ ऐसे करते, नमस्ते करते हैं।
हाँ, नमस्ते ऐसे करते हैं।
कैसे करते हैं बताइए जरा। हाँ, ये चीज़ करते हैं। और ये सभी जब मैं ऊपर से आ रहा था, ये सारे मेरे को नमस्ते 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 करें। मैं कहा यार क्या बात है यार, इतनी अच्छी बात, क्या बात, जबरदस्त यार। Thank you so much भाई, बहुत जल्दी दोबारा मिलेंगे।
Thank you, thank you sir, see you.
अब जब भी हम नेपाल आएंगे ना, अगर हमारा कोई भी दोस्त आएगा, हम बोलेंगे यहीं रुक के जाओ। Thank you यार, thank you.
जरूर सर, नाम दे के भेज दीजिए, थोड़ा पर्सनलाइज करेंगे हम।
हाँ बिल्कुल बिल्कुल, उनको बोलना वो यूट्यूबर आए थे जो, वो उनके बिहाफ से हम हैं।
हाँ,
<laughs> ਚਲੋ thank you sir.
thank you.
ਅੱਛਾ, ਹਮ ਇੱਥੇ ਨਾ ਹੁਣ ਅਸੀਂ ਇੱਥੇ ਆਏ ਸੀਗੇ, ਜਿਹੜਾ ਇਹ ਝੂਲਦਾ ਬ੍ਰਿਜ ਆ, ਤੇ ਇੱਥੇ ਆ ਕੇ ਮੈਂ ਵਾਸ਼ਰੂਮ ਦੇ ਵਿੱਚ ਜਾਣਾ ਸੀ ਤੇ ਮੈਨੂੰ ਇੱਥੇ ਇੱਕ ਚੀਜ਼ ਪਤਾ ਲੱਗੀ। ਆਹ ਦੇਖੋ ਜੀ, 10 ਰੁਪਏ ਲੱਗਦੇ ਆ ਇੱਥੇ। ਇਹ ਜੇ ਨੇਪਾਲੀ 10 ਰੁਪਏ,
नेपाली, हाँ, इंडियन 6 रुपीज।
इंडियन 6 रुपए।
हाँ
अच्छा, ये क्यों लगाया हुआ है? ये पूरे नेपाल में तो यहाँ कहीं नहीं है।
हाँ,
क्यों लगाया इसको, क्या वजह है?
वो रेट रेट है ना वो।
हाँ नहीं, क्यों लगाया? क्योंकि यहाँ पे सफाई करने के लिए कैसे की?
उधर मंदिर है ना, मंदिर के बारे में ये ऐसा है ना, कोई आदमी आया 10 रुपया ऐसे बोलेगा तो नहीं देगा ना वो, रेट पहले से चिपका हुआ था इसलिए।
अच्छा, यहाँ पे अच्छा अच्छा
उधर मंदिर है, मंदिर है ना।
अच्छा, मंदिर के लिए यहाँ पे रश काफ़ी होता होगा ना। अच्छा, फिर आपने सोचा यार यहाँ पे कुछ ना कुछ कमाई का साधन जोड़ा जाए।
नहीं, कॉमन का साधन नहीं है, ऐसे टॉयलेट नहीं है ना, टॉयलेट सफाई करना पड़ेगा, वो करने पड़ेगा।
हाँ हाँ,
आपके लिए भी है ना, मेरा क्या है, दो होटल डाला भी होता था इधर, ये ठीक है आपके लिए है सुविधा।
अच्छा, नहीं सुबह से कितने कस्टमर, कितने कितने कस्टमर आ जाते हैं यहाँ लोग?
मालूम नहीं, कभी आता है कभी नहीं आता है।
अच्छा, कभी आता है कभी नहीं आता है।
हाँ वैसे।
ਚਲੋ ਤੇ ਹੁਣ ਵਾਸ਼ਰੂਮ ਦਾ ਹੀ ਜਾਣਾ ਆ ਭਾਈ, ਹੁਣ ਤੈਨੂੰ ਅਸੀਂ 10 ਰੁਪਏ ਦੇ ਕੇ ਜਾਵਾਂਗੇ ਅਸੀਂ। ਚਲੋ thank you so much ਭਾਈ।
जब तेज गर्म होता है ना, वो खाया भी नहीं जाता।
ਲਓ ਜੀ, ਸਾਡੀ ਪਲੇਟ ਅੰਕਲ ਜੀ ਕਰ ਰਹੇ ਰੈਡੀ।
ये लो जी, ये लो जी, ये लो।
ਕੀ ਬਾਤ ਹੈ, ਤੁਸੀਂ ਮੈਨੂੰ ਰੈਡੀ ਕਰਕੇ ਦਿਓ, फिर इसका टेस्ट किया जाएगा। अंकल जी क्या नाम है आपका?
हाँ जी, मेरा नाम है श्री कृष्णा।
क्या नाम है आपका? श्री कृष्णा, क्या बात है,
हाँ जी, जो साहब
बड़ा धार्मिक नाम है आपका।
क्या करे साहब, रखने वाले ने रख दिया।
धार्मिक क्या जी, आप तो साक्षात भगवान निकले।
ये चटनी वगैरह नहीं डालते इसमें कोई?
चटनी कोई?
श्री कृष्णा नाम ही पूरा कृष्ण जी वाला।
भाई, चटनी चटनी डालोगे इसमें कोई?
इस पे कोई रेड चटनी है तो।
हाँ, चटनी कोई मीठी वगैरह डाल दे।
चटनी वो वाली खानी है, बोतल में पैक है।
ਅੱਛਾ, ਉਹ ਕਹਿੰਦੇ ਬੋਟਲ 'ਚ ਪਈ ਹੈ, ਜਿੰਨੀ ਪਾਣੀ ਪਾ ਲਓ। ਮਾੜੀ ਜੀ ਪਾ ਕੇ ਦੇਖੋ ਪਹਿਲਾਂ ਟੇਸਟ ਕਿੱਦਾਂ ਦਾ।
ਦੇਖੋ ਟੇਸਟ ਕਰਕੇ।
ਟਿਊਬਰ ਵਾਲਿਆਂ ਨੇ ਟੇਬਲ ਸਪਾਂਸਰ ਕੀਤਾ ਹੈ।
ਹਾਂ, ਚਲੋ ਪਾਓ ਚਟਨੀ, ਦੋਨੇ ਪਾ ਲਓ ਹਲਕੀ ਹਲਕੀ।
ਮੈਂ ਪਹਿਲਾਂ ਨਾ ਥੋੜੀ ਜੀ ਸਾਈਡ ਤੇ ਪਾ ਕੇ ਦੇਖਦਾ ਕਿੱਦਾਂ ਦੀ ਲੱਗਦੀ ਹੈ। ਆਹ ਇਹ ਆਪਾਂ ਟੇਸਟ ਕਰਕੇ ਦੇਖਾਂਗੇ।
ਵਧੀਆ ਹੋਣੀ ਭਾਜੀ।
ਪਹਿਲਾਂ ਸਿਰਫ ਮੈਂ ਚਟਨੀ ਟੇਸਟ ਕਰਕੇ ਦੇਖ ਰਿਹਾ ਤੇ ਚਨੇ। ਛੋਲੇ ਬਹੁਤ ਟੇਸਟੀ ਹੈ, ਚਟਨੀ ਨਹੀਂ।
ज़्यादा मसाला नहीं डालते हम।
ਅੱਛਾ, ਛੋਲੇ ਟੇਸਟੀ ਹੈ, ਚਟਨੀ ਨਹੀਂ।
ਆਪਾਂ ਹੁਣ ਸਮੋਸਾ ਵੀ ਟੇਸਟ ਕਰਕੇ ਦੇਖਦੇ ਹਾਂ ਨਾਲ, ਬਿਨਾਂ ਚਟਨੀ ਦੇ ਇਸ ਵਾਰ।
ਕਿਹੜਾ?
ਆਹ ਚੀਜ਼ ਆ ਵਧੀਆ। ਆਪਾਂ ਸੌਸ ਨਹੀਂ ਪਾਣੀ।
ਲਓ ਜੀ, ਛੋਲੇ ਸਮੋਸੇ, ਮਟਰ ਛੋਲੇ ਸਮੋਸੇ ਨੇਪਾਲ ਦੇ। ਦੇਖੋ, ਓਹ ਕੀ ਬਾਤ, ਗਰਮ ਬਹੁਤ ਹੈ।
ਨਾ, ਗਰਮ ਨਹੀਂ ਹੈਗੇ ਜ਼ਿਆਦਾ।
ਤੇ ਹਾਂਜੀ, ਲਓ ਪਹੁੰਚ ਚੁੱਕੇ ਆ ਜੀ ਆਪਾਂ ਨੇਪਾਲ ਦੇ ਪੁਲ ਦੇ ਉੱਤੇ।
पुल का रास्ता और पैदल जा सकते हो आप इस पुल से, बाइक लेके जा।
ਕੀ ਬਾਤ ਹੈ! ਉਹ ਬਾਈਕਸ ਬੜੀ ਤੇਜ਼ੀ ਨਾਲ ਆਉਂਦੀਆਂ ਬਈ। ਆਇਆ ਜੀ ਪੁਲ।
बाइक आ रही है।
ਤੇ ਲਓ ਜੀ, ਜੁਲਿੰਗਾ ਪੁਲ ਨੇਪਾਲ ਚ। ਓਹ ਕੀ ਬਾਤ ਹੈ! ਤੇ ਇਹ ਏਸ਼ੀਆ ਦਾ ਸਭ ਤੋਂ ਵੱਡਾ ਬ੍ਰਿਜ ਹੈ ਇਹ। ਕੀ ਬਾਤ ਹੈ! ਚੈੱਕ ਕਰੋ ਯਾਰ ਤੁਸੀਂ, ਅਮੇਜ਼ਿੰਗ ਯਾਰ। ਤਾਰਾਂ ਚੈੱਕ ਕਰੋ ਬਾਈ। ਤੇ ਇੱਧਰ ਤੁਸੀਂ ਦੇਖੋ ਨਦੀ
ਭਾਈ, ਆਪਾਂ ਤਾਂ ਥੱਲਿਓਂ ਵੀ ਹਿਮਾਲਿਅਨ ਲੈ ਕੇ ਜਾ ਸਕਦੇ ਸੀ ਆਪਣੇ।
ਇੱਧਰ। ਹਾਂ ਹਾਂ ਹਾਂ,
ਥੱਲਿਓਂ ਦੀ ਚੱਲ ਜਾਣਾ ਸੀ ਆਫ ਰੋਡਿੰਗ ਕਰਦੇ ਹੋਏ।
ਇਹ ਬਾਹਰ ਪਾਵੋ ਉਧਰ ਇੰਡੀਆ ਚ।
ਪਰ ਨਹੀਂ, ਅੱਗੇ ਪਾਣੀ ਜ਼ਿਆਦਾ ਹੈ। ਹੁਣ ਗੱਡੀ ਲੈ ਕੇ ਨਦੀ ਤੱਕ ਜਾ ਸਕਦੇ ਆਪਾਂ, ਗੱਡੀ ਜਾਊਗੀ ਨਦੀ ਤੱਕ।
ਹਾਂ ਹਾਂਜੀ, ਕੀ ਹਾਲ ਚਾਲ?
हाँ।
ਵਾਹ ਜੀ ਵਾਹ।
ਉਹ ਕਿੰਨਾ ਪੁਰਾਣਾ ਬ੍ਰਿਜ ਹੈ ਤੇ ਉਸ ਵਕਤ ਕਿੰਨਾ ਮਤਲਬ ਕਿੰਨੀ ਮੁਸ਼ਕਿਲ ਆਈ ਹੋਊਗੀ, ਟੈਕਨੋਲੋਜੀ ਅੱਜ ਦੇ ਜ਼ਮਾਨੇ ਵਾਲੀ ਤਾਂ ਨਹੀਂ ਹੋਣੀ ਉਦੋਂ।
ਪਰ ਯਾਰ ਨੇਪਾਲ ਚ ਇੰਡੀਆ ਨਾਲੋਂ ਵਧੀਆ ਟੈਕਨੋਲੋਜੀ ਹੈ। ਓਹ, ਆਪਾਂ ਦੇਖਦੇ ਗੱਭੇ ਤੋਂ ਜਾ ਕੇ ਆਉਣਾ ਇੱਥੇ।
ਬਹੁਤ ਲੰਬਾ ਬ੍ਰਿਜ ਹੈ ਭਾਜੀ।
ਗੱਭੇ ਇੱਕ ਅੱਧਾ ਕਿਲੋਮੀਟਰ ਤੋਂ ਜਾ ਕੇ ਆਵਾਂਗੇ ਯਾਰ।
ਚਲੋ।
ਆਹ ਦੇਖੋ ਜੀ।
ਪੂਰਾ ਹਿਲਦਾ ਪਿਆ, ਝੂਲਦਾ ਪਿਆ ਬ੍ਰਿਜ।
ਇਹ ਤਾਂ ਝੁਲੁੰਗਾ ਪੁਲ, ਝੁਲਿੰਗਾ ਪੁਲ ਕਹਿੰਦੇ।
ਉਹ ਦੇਖੋ ਅੱਗੇ ਦਾ।
ਉਧਰੋਂ ਆ ਰਹੀ ਮੋਟਰਸਾਈਕਲ ਆ ਰਹੀ ਹੈ ਬੜੀ ਤੇਜ਼ੀ ਨਾਲ।
ਸਪੋਰਟਸ ਬਾਈਕ ਵਾਲੀ ਆਵਾਜ਼ ਦੇ ਨਾਲ।
ਤੇ ਹਾਂਜੀ, ਲਓ ਜੀ, ਨੇਪਾਲ ਦੇ ਸਭ ਤੋਂ, ਏਸ਼ੀਆ ਦੇ ਸਭ ਤੋਂ ਵੱਡੇ ਝੂਲਾ ਪੁਲ ਤੇ ਆਏ ਆ। ਤੇ ਇਹ ਪੁਲ ਜਿਹੜਾ ਹੈਗਾ ਆ ਪੂਰੇ ਦਾ ਪੂਰਾ ਲੋਹੇ ਦਾ ਬਣਿਆ ਹੋਇਆ ਆ ਤੇ ਸਸਪੈਂਸ਼ਨ ਬ੍ਰਿਜ ਆ, ਤੇ ਇੱਥੇ ਸਿਰਫ ਮੋਟਰਸਾਈਕਲ ਜਾਂਦੇ ਨੇ ਤੇ ਲਗਭਗ ਏਸ਼ੀਆ ਦਾ ਸਭ ਤੋਂ ਵੱਡਾ ਪੁਲ ਕਿਹਾ ਜਾਂਦਾ। ਤੇ ਆ ਦੇਖੋ ਤੁਸੀਂ ਬਾਈ, ਅੱਗੇ ਤੱਕ ਦਿਖਾਓ ਜਰਾ ਜਾ ਕੇ ਕਿੰਨਾ ਕੁ ਵਧੀਆ ਪੁਲ ਹੈਗਾ ਇਹ। ਤੇ ਨੇਪਾਲ ਦੀ ਸਭ ਤੋਂ ਘੈਂਟ ਚੀਜ਼ ਹੈ ਦੇਖਣ ਵਾਲੀ। ਇਹ ਜੇ ਦੇਖਣੀ ਆ ਤੁਸੀਂ, ਇਹ ਪੀਲੀਭੀਤ ਵਾਲੇ ਪਾਸਿਓਂ ਜਦੋਂ ਤੁਸੀਂ ਨੇਪਾਲ 'ਚ ਐਂਟਰ ਕਰਦੇ ਹੋ ਤੇ ਉਸ ਟਾਈਮ ਤੁਸੀਂ ਇੱਧਰ ਐਂਟਰ ਕਰਦੇ ਸਾਰੀ ਇਸ ਜਿਹੜਾ ਅੱਗੇ ਸ਼ਹਿਰ ਹੋਣਾ, ਉਹ ਸ਼ਹਿਰ ਦੇ ਨਾਲ ਹੀ ਇਹ ਜਿਹੜਾ ਹੈਗਾ ਬ੍ਰਿਜ ਬਣਦਾ। ਲਗਭਗ ਪੀਲੀਭੀਤ ਵਾਲੇ ਪਾਸਿਓਂ ਜਿਹੜਾ ਹੈਗਾ 4-5 ਕਿਲੋਮੀਟਰ ਦੇ ਉੱਤੇ ਬ੍ਰਿਜ ਆਉਂਦਾ ਹੈ ਤੇ ਬਹੁਤ ਵਧੀਆ, ਬਸ ਐਕਸਪੀਰੀਅੰਸ ਬਹੁਤ ਸੋਹਣਾ ਹੈ। ਲਗਭਗ ਜੇ ਪੂਰਾ ਨੇਪਾਲ ਘੁੰਮਣ ਦੀ ਬਜਾਏ ਇੰਨਾ ਹੀ ਘੁੰਮ ਲਓ ਨਾ, ਲੋਕਲ ਲੋਕਲ ਆ ਕੇ ਬਹੁਤ ਆ। ਪਰ ਇੱਥੇ ਕਸੀਨੋ ਕਸੂਨੋ ਲੋਕੀ ਜ਼ਿਆਦਾ ਆਉਂਦੇ ਆ, ਪਰ ਸਾਡਾ ਜਿਹੜਾ ਮੋਹ ਸੀ ਸਾਡਾ ਇੱਥੇ ਸੀ, ਅਸੀਂ ਆਹ ਚੀਜ਼ ਦੇਖਣੀ ਸੀ, ਇਸ ਕਰਕੇ ਅਸੀਂ ਇੱਥੇ ਆਏ ਆ। ਤੇ ਪਿੱਛੇ ਬਾਈ ਇੱਕ ਵਾਰੀ ਪਿੱਛੇ ਨੂੰ ਕੈਮਰਾ ਦਿਖਾਓ, ਘੁਮਾਇਓ ਜਰਾ ਸਿੱਧਾ ਬ੍ਰਿਜ ਨੂੰ ਲੈ ਕੇ। ਆਹ ਦੇਖੋ ਜਰਾ, ਤੇ ਲਗਭਗ ਇਹ 2.5-3 ਕਿਲੋਮੀਟਰ ਦਾ ਲੰਮਾ ਬ੍ਰਿਜ ਹੈ, 1.5 ਕਿਲੋਮੀਟਰ ਦਾ ਲੰਮਾ ਬ੍ਰਿਜ ਹੈ ਇਹ। ਤੇ ਦੇਖ ਸਕਦੇ ਹੋ ਤੁਸੀਂ ਸਾਈਕਲ, ਮੋਟਰਸਾਈਕਲ ਸਾਰੇ ਇੱਥੋਂ ਇਦਾਂ ਆਉਂਦੇ ਨੇ। ਤੇ ਸੋ ਤੁਹਾਨੂੰ ਸਾਡਾ ਨੇਪਾਲ ਦਾ ਸਫ਼ਰ ਕਿਵੇਂ ਲੱਗਾ? ਪਰ ਛੋਟਾ ਸੀ ਪਰ ਵਧੀਆ ਹੋਣਾ ਆ, ਸ਼ਾਇਦ ਤੁਹਾਨੂੰ ਚੰਗਾ ਲੱਗੇ। ਇਸ ਕਰਕੇ ਵੀ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਨੇਪਾਲ ਦੀ ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗੀ। Thank you so much.